ਕਾਰਨ ਹੁਣ ਐਕਚੁਅਲੀ ਸਾਨੂੰ ਅ, ਪਤਾ ਨਹੀਂ ਆ, ਅਸੀਂ ਤਾਂ ਅਸੀਂ ਤਾਂ ਆਹ ਅੱਗ ਲੱਗੀ ਵੀ ਸੀ।
ਅੱਗ ਲੱਗੀ ਤੋਂ ਆਇਆ ਆਪਾਂ
ਪਹਿਲਾਂ ਮੈਂ ਲੰਘ ਕੇ ਗਿਆ, ਆਪਣਾ ਖੇ- ਖੇਤਾਂ ਨਾਲ ਹੀ ਕੰਮ ਕਰਦੇ ਸੀ।
ਹੂੰ ਜੀ।
ਜੋ ਅੱਗ ਨਿਕਲਦੀ ਦੇਖੀ ਤੇ ਅਸੀਂ ਆਏ
ਹੂੰ
ਦੇਖਿਆ।
ਤੇ ਦੋ ਜਣੇ ਅਸੀਂ ਦੇਖਿਆ ਵੀ ਅੱਗ ਲੱਗੀ ਹੋਈ ਆ, ਤੇ ਕਾਰਨ ਤਾਂ ਹਲੇ ਆਪਾਂ ਨੂੰ ਪਤਾ ਨਹੀਂ ਲੱਗਿਆ।
ਹੂੰ
ਨਹੀਂ ਪਤਾ ਨਹੀਂ, ਕਾਰਨ ਦਾ ਨਹੀਂ ਪਤਾ
ਤੇ ਇਹ ਪਟਵਾਰੀ ਸਾਹਿਬ
ਕੋਈ
ਕੀ ਕਿਵੇਂ ਲੱਗੀ ਹੈ।
ਸੀ, ਅਸੀਂ ਦਵਾ ਦਵਾ ਨਾਲ ਦੀ ਆਹ ਉੱਪਰ ਚੜ ਗਏ ਤੇ ਇਹ
ਜੀ।
ਇਹਨਾਂ ਨੂੰ ਕਿਹਾ ਪਾਇਪ ਲਾਓ।
ਇੱਧਰ ਮੋਟਰਾਂ ਨਾਲ ਦੇ ਗੁਆਂਢੀਆਂ ਦੀ ਮੋਟਰ ਛੱਡ ਕੇ ਤੇ ਜਿੰਨਾ ਕਿ ਸਾਥੋਂ ਸਾਰੇ ਭਰਾਵਾਂ ਤੋਂ ਸੰਯੋਗ ਹੋਇਆ ਉੱਪਰ ਉੱਪਰ ਕਰਤਾ, ਤੇ ਪਰ ਕਾਰਨ ਹਲੇ ਕੋਈ ਨਹੀਂ ਪਤਾ ਲੱਗਿਆ ਵੀ ਕਿੱਦਾਂ
ਹੂੰ ਨੀਟੂ ਜੀ, ਅ,
ਹਾਂ, ਉਹ ਨਹੀਂ ਪਤਾ, ਉਹ ਤਾਂ ਉਹ ਦੱਸਣਗੇ ਮਾਲਕ।
ਕੀ ਹੈ।
ਬਾਬੂ ਜੀ, ਇੱਕ ਮਿੰਟ। ਅ, ਨੀਟੂ ਜੀ, ਸਾਨੂੰ ਪਤਾ ਲੱਗਿਆ ਕਿ ਇੱਕ ਵਿਅਕਤੀ ਕਹਿ ਰਿਹਾ ਕਿ ਬੀੜੀ ਦੇ ਕਾਰਨ ਲੱਗੀ ਹੈ, ਕੋਈ ਸੱਟ ਕੇ ਚਲਾ ਗਿਆ, ਨਹੀਂ ਦੇਖਿਆ।
ਨਹੀਂ, ਆਪਾਂ ਜਿਹੜਾ ਕਲੀਅਰ ਨਹੀਂ, ਆਪਾਂ ਨੂੰ ਐਵੇਂ ਕਹਿ ਨਹੀਂ ਸਕਦੇ, ਅਸੀਂ ਤਾਂ ਆਪਦਾ ਇੱਧਰ ਜੁੱਟ ਗਏ।
ਜੀ। ਕਿ ਅੱਗ ਤੇ ਕਾਬੂ ਪਾ ਲਿਆ ਗਿਆ ਜੀ ਹੁਣ?
ਹਾਂਜੀ। ਹਾਂ, ਅੱਗ ਤੇ ਪ੍ਰੋਪਰ ਕਾਬੂ ਪੈ ਗਿਆ।
ਅੱਗ ਦੇ ਤਕਰੀਬਨ
ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨੁਕਸਾਨ ਉਹਨਾਂ ਦਾ ਆਪ ਦਾ ਹੀ ਆ ਜਿਹੜਾ ਹੋਇਆ,
ਉਹਨਾਂ ਨੂੰ ਉਹ ਕੁਆੜ ਗਿਆ ਹੀ ਆ,
ਜੀ।
ਕਬਾੜ ਦਾ ਜਿਹੜਾ ਹੋਊਗਾ ਹੋਊਗਾ, ਤੇ ਬਾਕੀ ਬਚਤ ਆਸ
ਜੀ।
ਬਾਕੀ ਬਚਤ ਰਹੇਗੀ।
ਪਾਸ।
ਅਸੀਂ ਬਾਈ ਜੀ ਕੁੱਸੇ ਪਿੰਡ ਸੀਗੇ ਜਦੋਂ ਸਾ- ਸਾਨੂੰ ਇਹ ਜਾਣਕਾਰੀ ਮਿਲੀ।
ਜੀ।
ਅਸੀਂ ਅਸੀਂ ਉਸ ਟਾਈਮ ਵੀ ਇੱਕ ਪਰਾਲੀ ਦੀ ਅੱਗ ਬੁਝਾ ਰਹੇ ਸੀਗੇ ਤੇ ਜਦੋਂ ਸਾਨੂੰ ਨ- ਇਹਦੀ ਜਾਣਕਾਰੀ ਮਿਲੀ, ਅਸੀਂ ਉਹ ਅੱਗ ਛੱਡ ਵਿੱਚ ਛੱਡ ਕੇ ਅਸੀਂ ਤੁਰੰਤ ਇੱਥੇ ਪਹੁੰਚੇ ਹਾਂ।
ਜੀ। ਜੀ।
ਤਕਰੀਬਨ ਦਸ ਕੁ ਮਿੰਟ ਦੇ ਵਿੱਚ ਅਸੀਂ ਇੱਥੇ ਆ ਗਏ। ਤੇ ਕਾਬੂ ਸਾਡੇ ਆਉਣ ਤੋਂ ਪਹਿਲਾਂ ਵੀ ਪਾ ਚੁੱਕੇ ਸੀਗੇ ਆਂਢ ਗੁਆਂਢ, ਮਤਲਬ ਲੋਕਾਂ ਨੇ ਪਾਇਆ ਹੈਗਾ, ਬਹੁਤ ਮਤਲਬ ਕੁਝ ਸਹਿਯੋਗ ਦਿੱਤਾ ਲੋਕਾਂ ਨੇ।
ਜੀ।
ਤੇ ਜਿਹੜੀ ਵੀ ਮਤਲਬ ਮਾੜਾ ਮੋਟਾ ਸੀਗਾ ਗਾ, ਉਹ ਅਸੀਂ ਆ ਕੇ ਪਾਣੀ ਜ਼ਰੂਰ ਮਾਰਿਆ ਇੱਥੇ।
ਜੀ।
ਤੇ ਇਹਨਾਂ ਦਾ ਸੀਗਾ ਮਤਲਬ ਕਿ ਲੇਟ ਆਏ ਥੋੜਾ ਜਿਹਾ, ਪਰ ਸਾਡੇ ਕੋਲ ਜਦੋਂ ਵੀ ਜਾਣਕਾਰੀ ਮਿਲੀ, ਅਸੀਂ ਉਸੇ ਟਾਈਮ ਇੱਥੇ ਪਹੁੰਚੇ ਹਾਂ।
ਹੂੰ ਜੀ।
ਸ਼ਾਇਦ ਮੋਗੇ ਵੀ ਇਹਨਾਂ ਨੇ ਕੋਈ ਇਨਫੋਰਮ ਕੀਤਾ ਹੋਊਗਾ ਗ- ਗੱਡੀ ਬਾਰੇ, ਉਹ ਕਿੱਥੇ ਰਹਿ ਗਏ ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਹੈ ਨਹੀਂਗੀ।
ਜੀ। ਜੀ ਜੀ।